ਸਟਾਰਟ। ਸਿੱਖ ਰਾਜ ਦਾ ਇੱਕ ਅਹਿਮ ਅਤੇ ਮਹਾਨ ਪਾਤਰ ਮਹਾਰਾਣੀ ਜਿੰਦਾਂ ਜਿਸ ਦੇ ਸਿਦਕ ਸੰਤੋਖ ਅੱਗੇ ਸਿਰ ਝੁਕ ਜਾਂਦਾ ਹੈ। ਡੰਡੀ। ਸਿੱਖ ਧਰਮ ਵਿੱਚ ਬਹੁਤ ਹੀ ਮਹਾਨ ਕਿਰਦਾਰ ਵਾਲੀਆਂ ਜਿਨ੍ਹਾਂ ਔਰਤਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ ਉਨ੍ਹਾਂ ਵਿੱਚ ਮਹਾਰਾਣੀ ਜਿੰਦਾਂ ਵੀ ਹੈ ਜਿਸ ਦੇ ਸਿੱਖ ਕੌਮ ਪ੍ਰਤੀ ਪਾਏ ਯੋਗਦਾਨ ਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਡੰਡੀ। ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਜਿੰਦਾਂ ਦਾ ਜਨਮ ਪਿੰਡ ਚਾਹੜ ਤਹਿਸੀਲ ਜ਼ਫਰਵਾਲ ਜ਼ਿਲ੍ਹਾ ਸਿਆਲਕੋਟ ਦੇ ਮੰਨੇ-ਪ੍ਰਮੰਨੇ ਸਰਦਾਰ ਮੰਨਾ ਸਿੰਘ ਔਲਖ ਦੇ ਘਰ ਅਠਾਰਾਂ ਸੌ ਸਤਾਰਾਂ ਨੂੰ ਹੋਇਆ। ਡੰਡੀ। ਬਚਪਨ ਵਿੱਚ ਛੋਟੀ ਉਮਰੇ ਜਦੋਂ ਉਹ ਸਹੇਲੀਆਂ ਨਾਲ ਖੇਡਦੀ ਤਾਂ ਆਪਣੇ ਆਪ ਨੂੰ ਮਹਾਰਾਣੀ ਕਹਿੰਦੀ ਅਤੇ ਬਾਕੀ ਸਹੇਲੀਆਂ ਵੀ ਉਸ ਨੂੰ ਰਾਣੀ ਕਹਿ ਕੇ ਛੇੜਦੀਆਂ। ਡੰਡੀ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਮਹਾਰਾਣੀ ਜਿੰਦਾਂ ਜਿੰਨੀ ਜ਼ਿਆਦਾ ਸੁੰਦਰ ਸੁਸ਼ੀਲ ਸੀ ਉਸ ਤੋਂ ਵਧ ਕੇ ਸੁੱਘੜ ਸਿਆਣੀ ਅਤੇ ਤੀਖਣ ਬੁੱਧੀ ਦੀ ਮਾਲਕ ਸੀ। ਡੰਡੀ। ਜਿੰਦ ਕੌਰ ਦੀ ਪਾਲਣਾ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ ਸੀ। ਡੰਡੀ। ਧਾਰਮਿਕ ਵਿੱਦਿਆ ਦੇ ਨਾਲ-ਨਾਲ ਰਾਜਨੀਤੀ ਦੇ ਗੁਰ ਵੀ ਉਸ ਨੂੰ ਦੱਸੇ ਗਏ ਸਨ। ਡੰਡੀ। ਸਰਦਾਰ ਮਿੱਤ ਸਿੰਘ ਦੇ ਵਿਚੋਲਾ ਬਣਨ ਨਾਲ ਜਿੰਦਾਂ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ। ਡੰਡੀ। ਅਠਾਰਾਂ ਸੌ ਅਠਤਾਲੀ ਨੂੰ ਮਹਾਰਾਣੀ ਜਿੰਦਾਂ ਦੀ ਕੁੱਖੋਂ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੋਇਆ। ਡੰਡੀ। ਖੁਸ਼ੀਆਂ ਮਨਾਈਆਂ ਗਈਆਂ, ਦੇਸੀ ਘਿਓ ਦੇ ਦੀਵੇ ਬਾਲੇ ਗਏ। ਡੰਡੀ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਮਹਾਰਾਜਾ ਸਟਾਰਟ ਰਣਜੀਤ ਸਿੰਘ ਨੇ ਪ੍ਰਸੰਨ ਹੋ ਕੇ ਜਿੰਦ ਕੌਰ ਨੂੰ ਮਹਾਰਾਣੀ ਦਾ ਖਿਤਾਬ ਅਤੇ ਹੀਰਿਆਂ ਦਾ ਇੱਕ ਹਾਰ ਬਖਸ਼ਿਆ ਸੀ। ਡੰਡੀ। ਪਰ ਇਹ ਖੁਸ਼ੀਆਂ ਬਹੁਤਾ ਚਿਰ ਨਹੀਂ ਸਨ। ਡੰਡੀ। ਅਜੇ ਦਲੀਪ ਸਿੰਘ ਸਿਰਫ਼ ਨੌ ਮਹੀਨੇ ਚੌਵੀ ਦਿਨ ਦਾ ਸੀ ਜਦ ਪਿਤਾ ਮਹਾਰਾਜਾ ਰਣਜੀਤ ਸਿੰਘ ਦਾ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਦੇਹਾਂਤ ਹੋ ਗਿਆ। ਡੰਡੀ। ਬਦਕਿਸਮਤ ਮਹਾਰਾਣੀ ਜਿੰਦਾਂ ਵਿਆਹ ਤੋਂ ਢਾਈ ਸਾਲ ਬਾਅਦ ਹੀ ਵਿਧਵਾ ਹੋ ਗਈ। ਡੰਡੀ। ਸ਼ੇਰ-ਏ-ਪੰਜਾਬ ਦੇ ਅਕਾਲ ਚਲਾਣੇ ਤੋਂ ਬਾਅਦ ਮਹਾਰਾਣੀ ਜਿੰਦਾਂ ਉੱਤੇ ਦੁੱਖਾਂ ਦੇ ਪਹਾੜ ਟੁੱਟ ਪਏ। ਡੰਡੀ। ਦਿਨ-ਬ-ਦਿਨ ਮੁਸੀਬਤਾਂ ਵਧਦੀਆਂ ਗਈਆਂ। ਡੰਡੀ। ਉਸਦੇ ਦੁੱਖ-ਸੁੱਖ ਦਾ ਸਾਥੀ ਉਸਦੇ ਕੋਲ ਨਾ ਹੋਣ ਕਰਕੇ ਮਹਾਰਾਣੀ ਜਿੰਦਾਂ ਇਕਲਾਪੇ ਵਿੱਚ ਉਦਾਸ ਰਹਿ ਕੇ ਦਿਨ ਕਟੀ ਕਰ ਰਹੀ ਸੀ। ਡੰਡੀ। ਦੂਜੇ ਪਾਸੇ ਸ਼ੇਰ-ਏ-ਪੰਜਾਬ ਦੇ ਪਰਿਵਾਰ ਵਿੱਚ ਏਕਤਾ ਨਾ ਰਹੀ। ਡੋਗਰਿਆਂ ਨੇ ਫੁੱਟ ਪਾ ਦਿੱਤੀ। ਡੰਡੀ। ਸਿੱਖ ਜਰਨੈਲ ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ ਸਨ। ਡੰਡੀ। ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਮਹਾਰਾਜਾ ਖੜਕ ਸਿੰਘ, ਉਸ ਦਾ ਪੁੱਤਰ ਕੰਵਰ ਨੌਨਿਹਾਲ ਸਿੰਘ, ਮਹਾਰਾਜਾ ਸ਼ੇਰ ਸਿੰਘ, ਇੱਕ ਇੱਕ ਕਰਕੇ ਡੋਗਰਿਆਂ ਨੇ ਸਾਰੇ ਮੌਤ ਦੇ ਘਾਟ ਉਤਾਰ ਦਿੱਤੇ। ਡੰਡੀ। ਇੱਥੋਂ ਤੱਕ ਕਿ ਸ਼ੇਰ ਸਿੰਘ ਦਾ ਅੱਠ ਸਾਲ ਦਾ ਪੁੱਤਰ ਪ੍ਰਤਾਪ ਸਿੰਘ ਮਹਾਰਾਣੀ ਚੰਦ ਕੌਰ ਕੰਵਰ ਨੌਨਿਹਾਲ ਸਿੰਘ ਦੇ ਘਰੋਂ ਗਰਭਵਤੀ ਨਾਨਕੀ ਸਮੇਤ ਅਨੇਕਾਂ ਗੋਲੀਆਂ ਨੂੰ ਵੀ ਮਾਰ ਦਿੱਤਾ ਗਿਆ। ਡੰਡੀ। ਮਤਲਬ ਕਿ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਸਟਾਪ।